ਉਦੋਂ ਟਾਈਮ ਸਿਰ ਹੀ ਅੰਗੂਠਾ ਕੱਟ ਦਈਏ ਤੇ ਚੰਗਾ ਨਹੀਂ, ਨਹੀਂ ਤਾਂ ਫਿਰ ਪੈਰ ਵੱਢਣਾ ਪੈਂਦਾ, ਉਹ ਨਾ ਵੱਢਾਂਗੇ ਤੇ ਗਿੱਟਾ ਵੱਢਣਾ ਪੈਂਦਾ, ਗਿੱਟਾ ਨਾ ਹੋਏਗਾ ਤੇ ਲੱਤ ਲਾਹਣੀ ਪੈਂਦੀ। ਹੁਣ ਲੱਤ ਲਾਹਣ ਤੱਕ ਨਾ ਜਾਈਏ। ਕਈ ਹਲਕੇ ਇੱਥੇ ਇਹੋ ਜਿਹੇ ਪਏ ਨੇ ਜਿੱਥੇ ਗੈਂਗਰੀਨ ਸ਼ੁਰੂ ਹੋਈ, ਉਹ ਟਾਈਮ ਸਿਰ ਸਟਿਚ ਲਾ ਲਓਗੇ ਫਿਰ ਠੀਕ ਹੋ ਜਾਏਗਾ। ਅੰਗੂਠਾ ਵੱਢਣ ਤੋਂ ਬਾਅਦ ਚਾਰ ਉਂਗਲਾਂ ਨਾਲ ਵੀ ਇਹ ਪਲੇਅਰ ਭੱਜ ਪੈਣੇ ਤਗੜੇ ਹੋ ਕੇ। ਆਪਣੇ ਤਗੜੇ ਨੇ ਪੰਜਾਬੀ ਅੰਗੂਠੇ ਸ਼ੰਗੂਠੇ ਤੇ ਖੁਸ਼ੀ ਨਾਲ ਆਪ ਹੀ ਲਾਹ ਲੈਂਦੇ ਕਿ ਉਹ ਕੇਸ ਕੂਸ ਬਣਾਉਣਾ ਹੁੰਦਾ। ਨਹੀਂ ਤੇ ਉਸ ਏਰੀਏ ਦੇ ਆ ਸ਼ਾਮ ਨੂੰ ਉਹਨੇ ਤਿਆਰ ਹੋ ਕੇ ਆ ਜਾਣਾ, ਉਂਗਲ ਅੱਗੇ ਰੱਖ ਦੇਣੀ, ਮਾਰਨਾ ਦਰਾਟ ਲਾਹ ਕੇ ਪਾਸੇ ਕਰਨੀ। ਤੋ ਇਸ ਗੱਲ ਕਾਰਨ ਇਹ ਕੰਮ, ਆਓ ਵੇਖੋ ਉਹ ਦੋ ਵਾਲੇ ਆਓ, ਇਹ ਤਾਂ ਦੋਨੋਂ ਹੀ ਹੈ। ਸੋ ਇਹਨਾਂ ਗੱਲਾਂ ਨਾਲ ਪੰਜਾਬੀ ਨਹੀਂ ਕਿਤੇ ਵੀ ਜਾਂਦੇ। ਤੁਸੀਂ ਹੱਥ ਆਪਣਾ ਕੰਮ ਆਪਾਂ ਸੈੱਟ ਕਰ ਲਈਏ, ਉਂਗਲਾਂ ਸ਼ੁੰਗਲਾਂ ਤੇ ਆਪਣੇ ਆਪ ਹੀ ਠੀਕ ਕਰ ਲੈਣਗੇ।
ਜਿਹੜਾ ਆਪਣੇ ਅੰਗ ਵੱਢਣਾ ਚਾਹੇ ਉਹ ਵੱਢ ਸਕਦਾ।
Subscribe to One India channel and never miss an update.